ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਸਮੁੱਚੀ ਲੋਕਾਈ ਨੂੰ, ਸਮਾਜ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਿਵੇਂ ਆਪਾਂ ਉਮੀਦ ਕਰਦੇ ਹਾਂ ਕਿ ਆਪਣੀਆਂ ਜੋ ਧੀਆਂ ਹਨ ਉਹ ਸਹੁਰੇ ਘਰ ਜਾ ਕੇ ਸੁੱਖ ਮਾਣਨ ਅਤੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਦੁੱਖ ਨਾ ਆਵੇ ਅਤੇ ਨਾ ਹੀ ਉਹ ਜਾ ਕੇ ਕੋਈ ਸਹੁਰੇ ਘਰ ਜਾ ਕੇ ਕੋਈ ਜ਼ਿਆਦਾ ਵੱਡਾ ਔਖਿਆਈ ਵਾਲਾ ਕੰਮ ਕਰਨ। ਸਿਰਫ ਕੰਮ ਉਹਨਾਂ ਨੂੰ ਕੋਈ ਨਾ ਕਰਨਾ ਪਵੇ, ਘਰ ਦੇ ਕੋਈ ਕੰਮ ਨਾ ਕਰਨੇ ਪੈਣ ਅਤੇ ਸੁਖੀ ਰਹਿਣ। ਸੋ ਉਸੇ ਤਰ੍ਹਾਂ ਹੀ ਜੇਕਰ ਆਪਾਂ ਕਿਸੇ ਦੀ ਧੀ ਆਪਾਂ ਨੂੰਹ ਬਣਾ ਕੇ ਲੈ ਕੇ ਆਉਂਦੇ ਹਾਂ ਅਤੇ ਫਿਰ ਆਪਾਂ ਉਸ ਤੋਂ ਕਿਵੇਂ ਉਮੀਦ ਕਰਦੇ ਹਾਂ ਕਿ ਉਹ ਆਪਣੇ ਸਾਰੇ ਘਰ ਦੇ ਕੰਮ ਵੀ ਕਰੇ ਅਤੇ ਆਪਾਂ ਨੂੰ ਸੁੱਖ ਵੀ ਦੇਵੇ। ਸੋ ਆਪਾਂ ਨੂੰ ਦੋਨੇ ਪਾਸੇ ਬਰਾਬਰ ਰੱਖਣੇ ਚਾਹੀਦੇ ਹਨ। ਜੇਕਰ ਆਪਾਂ ਨੂੰਹ ਕੋਲੋਂ ਸਾਰੇ ਕੰਮ ਕਰਵਾਉਣਾ ਚਾਹੁੰਦੇ ਹਾਂ ਅਤੇ ਇਹ ਵੀ ਚਾਹੁੰਦੇ ਹਾਂ ਕਿ ਉਹ ਆਪਣੀ ਸੇਵਾ ਕਰੇ, ਅਤੇ ਫਿਰ ਆਪਾਂ ਧੀ ਨੂੰ ਵੀ ਇਹ ਗੁਣ ਦੇ ਕੇ ਘੱਲੀਏ, ਸਹੁਰੇ ਘਰ ਭੇਜੀਏ ਕਿ ਉਹ ਜਾ ਕੇ ਘਰ ਦੇ ਕੰਮ ਕਰਦੇ ਹੋਏ, ਆਪਦੇ ਸਹੁਰੇ ਘਰ ਘਰ ਦੇ ਕੰਮ ਕਰਦੇ ਹੋਏ ਆਪਦੇ ਸੱਸ ਸਹੁਰੇ ਦੀ ਸੇਵਾ ਕਰੇ। ਦੂਜੀ ਦੂਜੇ ਪਾਸੇ ਆਪਾਂ ਵੇਖੀਏ ਕਿ ਆਪਾਂ ਇਹ ਵੀ ਉਮੀਦ ਕਰਦੇ ਹਾਂ ਕਿ ਆਪਣੀ ਧੀ ਜੇਕਰ ਕਿਸੇ ਦੇ ਘਰੇ ਜਾਂਦੀ ਹੈ ਤਾਂ ਉਸਦੇ ਜੋ ਸੱਸ ਸਹੁਰਾ ਹਨ ਆਪਣੀ ਧੀ ਨੂੰ ਨੂੰਹ ਸਮਝਣ ਦੀ ਬਜਾਏ ਆਪਣੀ ਧੀ ਸਮਝ ਕੇ ਰੱਖਣ। ਸੋ ਉਸੇ ਸਰ ਉਸੇ ਤਰ੍ਹਾਂ ਹੀ ਆਪਾਂ ਨੂੰ ਵੀ ਇਹ ਕਰਨਾ ਚਾਹੀਦਾ ਹੈ ਕਿ ਜੇਕਰ ਕਿਸੇ ਦੀ ਧੀ ਆਪਣੇ ਘਰੇ ਨੂੰਹ ਬਣ ਕੇ ਆਉਂਦੀ ਹੈ ਤਾਂ ਆਪਾਂ ਵੀ ਉਸਨੂੰ ਆਪਣੇ ਧੀਆਂ ਵਰਗਾ ਪਿਆਰ ਦਈਏ, ਤਾਂ ਕਿ ਉਹ ਵੀ ਆਪਦੇ ਸਹੁਰੇ ਜਾ ਕੇ ਆਪਣੇ ਜੋ ਆਪਣੇ ਗੁਣ ਹਨ, ਆਪਣੇ ਹਨ, ਉਹ ਜਾ ਕੇ ਆਪਦੇ ਸਹੁਰੇ ਪਰਿਵਾਰ 'ਚ ਜਾ ਕੇ, ਆਪਦੇ ਪੇਕੇ ਪਰਿਵਾਰ 'ਚ ਜਾ ਕੇ ਦੱਸੇ ਕਿ ਮੇਰੇ ਸਹੁਰੇ, ਸੱਸ, ਜੋ ਵੀ ਦਿਓਰ ਨਨਾਣ ਹਨ, ਬਹੁਤ ਚੰਗੇ ਹਨ। ਸੋ ਮੇਰੀ ਸਾਰੇ ਸਮਾਜ ਨੂੰ ਇਹ ਬੇਨਤੀ ਸੀ ਕਿ ਆਪਾਂ ਇਸ ਤਰ੍ਹਾਂ ਦੀ ਉਮੀਦ ਕਰੀਏ, ਜਿਹੜੇ ਗੁਣ ਆਪਾਂ ਆਪਦੇ ਧੀ ਨੂੰ ਦਈਏ ਤਾਂ ਸੇਮ ਆਪਾਂ ਨੂੰ ਉਹੀ ਗੁਣ ਵਾਲੀ ਨੂੰਹ ਮਿਲ ਜਾਵੇ। ਸੋ ਮੇਰੀ ਇੰਨੀ ਬੇਨਤੀ ਹੈ ਸਾਰੇ ਸਮਾਜ ਨੂੰ ਕਿ ਇਸ ਤਰ੍ਹਾਂ ਆਪਾਂ ਇੱਕ ਚੰਗਾ ਸਮਾਜ ਸਿਰਜ ਸਕਦੇ ਹਾਂ ਅਤੇ ਆਪਾਂ ਸੁਖੀ ਰਹਿ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।